ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਕੱਲ ਦੀ ਧਮਾਕੇਦਾਰ ਵੀਡੀਓ ਤੋਂ ਬਾਅਦ ਫਿਰ ਅੱਜ ਦੀ ਡਬਲ ਧਮਾਕਾ ਤੁਹਾਨੂੰ ਦੇ ਰਹੇ ਹਾਂ। ਮਤਲਬ ਕਿ ਬਹੁਤ ਸੋਹਣੇ ਸੂਟ ਨੇ ਜਿਹੜੇ ਅਸੀਂ ਅੱਜ ਤੁਹਾਨੂੰ ਦੇ ਰਹੇ ਹਾਂ। ਆਲ ਓਵਰ ਸੂਟ ਨੇ, 5 ਮੀਟਰ ਵਿਦਆਊਟ ਸ਼ਾਲ ਦੁਪੱਟਾ ਰਹਿਣਗੇ ਅੱਜ ਵਾਲੇ ਸੂਟ। ਫ੍ਰੀ ਸ਼ਿਪਿੰਗ ਦੇ ਨਾਲ ਦੇ ਰਹੇ ਹਾਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਸੋਹਣੀ ਕਲੈਕਸ਼ਨ ਹੈ ਜਿਹੜੀ ਤੁਹਾਨੂੰ ਦੇ ਰਹੇ ਹਾਂ ਜੀ। ਤੁਸੀਂ ਇਹਨਾਂ ਦੇ ਸਲਵਾਰ ਸੂਟ, ਕੋਟ ਸੈੱਟ ਸੂਟ ਜਿੱਦਾਂ ਮਰਜ਼ੀ ਡਿਜ਼ਾਈਨਿੰਗ ਕਰਵਾ ਸਕਦੇ ਹੋ। ਸਭ ਤੋਂ ਵੱਡੀ ਗੱਲ ਆ, ਸਟੱਫ ਦੇ ਉੱਪਰ ਬੁਰ ਦਾ ਇੱਕ ਦਾਣਾ ਵੀ ਨਹੀਂ ਆਏਗਾ। ਠੀਕ ਹੈ ਜੀ, ਤੇ ਬਹੁਤ ਸੋਹਣੀ ਕਲੈਕਸ਼ਨ ਆ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਹੈ ਜੀ, 8283828381 ਨੰਬਰ ਆ। ਜਿਹੜਾ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਧਮਾਕੇਦਾਰ ਰਹੇਗੀ ਸਾਰੀ, ਸੌਫਟ ਸਟੱਫ ਰਹੇਗਾ ਜੀ। AK brand ਦੇ ਸੂਟ ਰਹਿਣਗੇ, ਸਭ ਤੋਂ ਵੱਡੀ ਗੱਲ ਆ। ਠੀਕ ਹੈ, ਫ੍ਰੀ ਸ਼ਿਪਿੰਗ ਦੇ ਨਾਲ ਸੂਟ ਨੇ ਜੀ। ਠੀਕ ਹੈ, AK ਦੇ ਵਿੱਚ ਵੀ ਸਟਾਰਟਿੰਗ ਹੋ ਜਾਂਦੀ ਹੈ 500 ਤੋਂ, ਬਟ ਥੋੜਾ ਜਿਹਾ ਫਿਰ ਵੀ ਸਟੱਫ ਦੇਖਣਾ ਪੈਂਦਾ ਹੈ ਵੀ ਕਿਸ ਸਟੱਫ ਦਾ ਕਿੱਦਾਂ ਲੈਣਾ। ਇਹ ਇੱਕ ਸੂਟ ਦੇ ਵਿੱਚ, ਥਾਨ ਦੇ ਵਿੱਚ ਦੋ ਸੂਟ ਹੁੰਦੇ ਆ, ਪਰ ਇੱਕ ਇੱਕ ਕਲਰ ਦੇ ਵਿੱਚ ਸਾਡੇ ਕੋਲ ਤਿੰਨ ਤਿੰਨ ਥਾਨ ਆ, ਮੀਨਸ ਕਿ ਤੁਹਾਨੂੰ 6 ਸੂਟ ਇੱਕ ਕਲਰ ਦੇ ਵਿੱਚ ਮਿਲ ਜਾਣਗੇ। ਠੀਕ ਹੈ ਜੀ, ਜੇ ਤੁਸੀਂ ਇਹ ਬੋਟਲ ਗ੍ਰੀਨ ਕਲਰ ਲੈਣਾ ਤਾਂ ਤੁਹਾਨੂੰ 6 ਸੂਟ ਇਹਦੇ ਵਿੱਚ ਸਾਡੇ ਕੋਲ ਅਵੇਲੇਬਿਲਟੀ ਮਿਲ ਜਾਏਗੀ। ਇੰਨਾ ਕੁ ਜ਼ਿਆਦਾ ਸਟਾਕ ਪਿਆ। ਇਹ ਜਿਹੜਾ ਮੈਂ ਤੁਹਾਨੂੰ 5 ਮੀਟਰ ਦਾ, ਤੇ ਵਿੱਚ ਨੂੰ ਕਾਲ ਆ ਗਈ ਸੀ, ਅਸੀਂ ਫੋਨ ਬੰਦ ਕਰਨਾ ਭੁੱਲ ਗਏ, ਤੇ ਤੁਹਾਨੂੰ ਮੈਂ ਦੁਬਾਰਾ ਤੋਂ ਕਲਰ ਦਿਖਾਨੀ ਇਹ ਸਾਰੇ। ਸੇਮ ਡਿਜ਼ਾਈਨ 'ਚ ਕਲਰ ਆਪਸ਼ਨ ਹੈਗੀ ਆ ਜੀ। ਇੱਕ ਇੱਕ ਕਲਰ ਦੇ ਵਿੱਚ 6-6 ਸੂਟ ਤੁਹਾਨੂੰ ਮਿਲ ਜਾਣਗੇ, ਜਿਹੜਾ ਮਰਜ਼ੀ ਤੁਸੀਂ ਕਲਰ ਲੈ ਸਕਦੇ ਹੋ। ਇਹ ਮੈਂ ਤੁਹਾਨੂੰ ਸਿਰਫ ਇੱਕ ਇੱਕ ਥਾਨ ਕੱਟਿਆ ਹੋਇਆ, ਉਹਦੇ ਵਿੱਚ ਦੋ ਦੋ ਸੂਟ ਨੇ। ਠੀਕ ਹੈ ਜੀ, ਤੇ ਬਾਕੀ ਦੋ ਥਾਨ ਸਾਡੇ ਕੋਲ ਐਕਸਟਰਾ ਪਏ ਨੇ ਸਾਰੇ ਸੂਟਾਂ ਦੇ। ਨੈਕਸਟ ਡਿਜ਼ਾਈਨ ਦੇਖ ਲਓ, ਫ੍ਰੀ ਸ਼ਿਪਿੰਗ ਦੇ ਨਾਲ 700 ਦਾ 5 ਮੀਟਰ ਦਾ ਸੂਟ ਆ ਜੀ, ਬਿਨਾਂ ਬੁਰ ਆਉਣ ਵਾਲੀ ਅਲਪਾਈਨ ਆ, ਬਹੁਤ ਸੋਹਣਾ ਸਟੱਫ ਆ। ਇੱਦਾਂ ਮਿਲ ਜਾਣਗੇ ਕਲਰ। ਇਹ ਸੌਰੀ, ਸੇਮ ਹੀ ਕਲਰ 'ਚ ਚਾਰ ਸੂਟ ਹੋ ਗਏ। ਇਸ ਡਿਜ਼ਾਈਨ 'ਚ ਮੈਰੂਨ ਤੇ ਬਲੂ ਕਲਰ ਆ। ਠੀਕ ਹੈ ਜੀ, ਚਾਰ ਸੂਟ ਇਸ ਦੇ ਵਿੱਚ ਹੋ ਗਏ। ਕੁਆਂਟਿਟੀਆਂ ਭਰਪੂਰ ਨੇ, ਤੁਸੀਂ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਇਹ ਹੈਗਾ ਜੀ ਗ੍ਰੀਨ ਤੇ ਮੈਰੂਨ ਸ਼ੇਡ, ਕੰਟਰਾਸਟ ਇੱਕ ਤੋਂ ਇੱਕ ਨੇ। ਮੈਰੂਨ ਤੇ ਬਲੈਕ, ਮੈਰੂਨ ਸਭ ਦੇ ਵਿੱਚ ਆ, ਰਾਜਾ ਬਣ ਕੇ ਬੈਠਾ, ਬਾਕੀ ਅਲੱਗ-ਅਲੱਗ ਕਲਰ ਨੇ ਜੀ। ਠੀਕ ਹੈ ਜੀ, ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਦੇ। ਲੁੱਕ ਲਾਈਕ ਜਿੱਦਾਂ ਬਹੁਤ ਵੂਲਨ ਗਰਮ ਵਾਲਾ ਸੂਟ ਹੁੰਦਾ, ਉਦਾਂ ਦਾ ਸੂਟ ਲੱਗਦਾ ਇਹ। ਜਿਹੜੇ ਉਹ ਵਾਲੇ ਸੂਟ ਹੁੰਦੇ ਆ ਕਾਫੀ ਮੋਟੇ-ਮੋਟੇ ਜਿਹੇ। ਇਹ ਹੈਗੀ ਅਲਪਾਈਨ ਤੇ ਪ੍ਰਿੰਟ ਬਹੁਤ ਸੋਹਣਾ ਸੂਟ ਦਾ ਚੈੱਕ ਦੇ ਵਿੱਚ। ਕਲਰ ਆਪਸ਼ਨ ਯੈਲੋ ਆ, ਠੀਕ ਹੈ, ਇਹ ਮੈਰੂਨ ਹੈ ਜੀ। ਤੇ ਇੱਕ ਇਹ ਤੁਸੀਂ ਦੇਖ ਹੀ ਲਿਆ ਗ੍ਰੀਨ ਟੋਨ ਤੇ ਆ, ਤੇ ਇੱਕ ਇਹ ਅਸੀਂ ਖੋਲਿਆ ਸੀਗਾ ਸਭ ਤੋਂ ਪਹਿਲਾਂ ਪਰਪਲ ਟੋਨ ਤੇ ਆ।
ਮਗਰ ਅੱਜ ਤੁਹਾਨੂੰ ਥੋੜ੍ਹੀ ਜਿਹੀ ਡਿਜ਼ਾਈਨਿੰਗ ਵੀ ਅਲੱਗ ਮਿਲੇਗੀ, ਕੋਈ ਫਲਾਵਰ ਵਗੈਰਾ ਜ਼ਿਆਦਾ ਨਹੀਂ ਹੈਗੇ, ਡਿਜੀਟਲ ਪ੍ਰਿੰਟ ਨੇ ਤੇ ਪ੍ਰਿੰਟਿੰਗ ਅਲੱਗ ਲੁੱਕ ਦੀ ਮਿਲੇਗੀ ਤੁਹਾਨੂੰ। ਠੀਕ ਹੈ ਜੀ, ਬਹੁਤ ਸੋਹਣੇ ਸੋਹਣੇ ਇਹਨਾਂ ਦੇ ਪ੍ਰਿੰਟ ਨੇ। ਤੁਹਾਡੇ ਪਾਸ ਸ਼ਾਲ ਦੁਪੱਟੇ ਘਰ ਪਏ ਆ ਤਾਂ ਮੈਚ ਕਰ ਸਕਦੇ ਹੋ। ਸਟਾਕ ਵਾਧੂ ਹੈ ਜੀ ਆਪਣੇ ਕੋਲ। ਠੀਕ ਹੈ, ਨੈਕਸਟ ਤੁਹਾਨੂੰ ਇਹ ਸੂਟ ਹੈਗਾ 5 ਮੀਟਰ ਦਾ, ਜਿੱਦਾਂ ਸੈਲਫ ਹੁੰਦੀ ਆ ਬਸ ਇਦਾਂ ਹੀ ਪ੍ਰਿੰਟ ਆ ਜੀ ਇਹਦਾ। ਇਸ ਤੇ ਤੁਸੀਂ ਲੇਸਿਸ ਲਗਾ ਕੇ ਬਣਾ ਲਓ ਜਾਂ ਫਿਰ ਵਰਕ ਕਰਾਉਣਾ ਵਰਕ ਕਰਵਾ ਲਓ। ਅਲਪਾਈਨ ਦਾ ਸੂਟ ਆ, 700 ਰੁਪਈਏ ਦਾ, ਫ੍ਰੀ ਸ਼ਿਪਿੰਗ ਦੇ ਨਾਲ ਸੂਟ ਹੈ ਜੀ। ਕਲਰ ਆਪਸ਼ਨ ਤੇ ਕੁਆਂਟਿਟੀਆਂ ਵਾਧੂ ਨੇ ਹੈਗੀਆਂ ਨੇ ਸਾਰਿਆਂ ਦੇ ਵਿੱਚ, ਚਾਰ ਚਾਰ ਕਲਰਾਂ ਦੇ ਵਿੱਚ ਸੂਟ ਰਹਿਣਗੇ ਜ਼ਿਆਦਾਤਰ। ਜਿਹੜਾ ਨੈਕਸਟ ਆ ਡਿਜ਼ਾਈਨ ਉਹ ਵੀ ਤੁਹਾਨੂੰ ਇਦਾਂ ਹੀ ਮਿਲੇਗਾ, ਪਲੇਨ ਦੇ ਉੱਪਰ ਹਲਕਾ ਜਿਹਾ ਚੈੱਕ ਬਣਿਆ ਹੋਇਆ, ਬਹੁਤ ਸੋਹਣਾ ਡਿਜ਼ਾਈਨ ਆ। 5-5 ਮੀਟਰ ਦੇ ਸੂਟ ਨੇ ਜੀ, ਕਲਰ ਆਪਸ਼ਨ ਵੀ ਇੱਕ ਤੋਂ ਇੱਕ ਨੇ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਵਾਈਨ ਟੋਨ ਤੇ ਮਿਲ ਜਾਏਗਾ। ਠੀਕ ਹੈ, ਮੈਰੂਨ ਤੁਸੀਂ ਦੇਖ ਹੀ ਲਿਆ। ਇਹ ਚਾਰ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ। ਪ੍ਰਾਈਸ ਹੈਗਾ 700, ਪੰਜਾਬ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਇਹ ਹੈਗਾ ਜੀ ਬਹੁਤ ਪਿਆਰਾ ਲਾਈਨ ਵਾਲਾ ਪ੍ਰਿੰਟ ਇਸ ਸੂਟ ਦਾ, ਦੇਖੋ ਕਿੰਨਾ ਸੋਹਣਾ ਪ੍ਰਿੰਟ ਆ। ਬੁਰ ਨਹੀਂ ਆਂਦਾ, ਜਿੱਦਾਂ ਮਰਜ਼ੀ ਮੋਗਰੀ ਨਾਲ ਕੁੱਟੀ ਜਾਓ, ਮਸ਼ੀਨ 'ਚ ਘੁਮਾਈ ਜਾਓ, ਬਿਲਕੁਲ ਵੀ ਬੁਰ ਨਹੀਂ ਆਏਗਾ ਜੀ ਸੂਟ ਦੇ ਉੱਪਰ। ਕਲਰ ਬਲੈਕ ਦੇ ਵਿੱਚ ਹੀ ਸਾਰੀਆਂ ਲਾਈਨਾਂ ਅਲੱਗ-ਅਲੱਗ ਕਲਰਫੁੱਲ ਰਹਿਣਗੀਆਂ। ਠੀਕ ਹੈ, ਇੱਕ ਕਲਰ ਇਹ ਬਹੁਤ ਸੋਹਣਾ, ਸਾਰੇ ਹੀ ਕਲਰ ਇੱਕ ਤੋਂ ਇੱਕ ਨੇ ਬਲੈਕ ਦੇ ਵਿੱਚ। ਮੈਰੂਨ ਆ, ਯੈਲੋ ਆ, ਸੀ ਗ੍ਰੀਨ ਆ, ਪਿੰਕ ਪਰਪਲ ਸ਼ੇਡ ਆ। ਇਹ ਹੈਗਾ ਜੀ ਥੋੜਾ ਜਿਹਾ ਵੱਡਾ ਚੈੱਕ, ਇਹ ਹਲਕਾ ਜਿਹਾ ਵੱਡਾ ਚੈੱਕ ਆ ਗਿਆ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹ ਹੈਗੇ ਨੇ ਜੀ ਇਹਨਾਂ ਦੇ ਕਲਰ, ਬਹੁਤ ਪਿਆਰੇ ਪਿਆਰੇ ਜਿਹੇ ਕਲਰ ਆਪਸ਼ਨ। ਠੀਕ ਹੈ ਜੀ, ਗ੍ਰੇ ਟੋਨ ਦੇ ਵਿੱਚ ਪਿੰਕ, ਯੈਲੋ, ਪਰਪਲ ਤੇ ਇਹ ਸੀ ਫਰੋਜ਼ੀ ਕਲਰ, ਫਰੋਜ਼ੀ ਟੋਨ ਦੇ ਵਿੱਚ ਇਹ ਰਹਿਣਗੇ ਸਾਰੇ ਇਹਨਾਂ ਦੇ ਕਲਰ ਆਪਸ਼ਨ। ਨੈਕਸਟ ਦਿੰਦੀ ਹਾਂ ਤੁਹਾਨੂੰ ਪ੍ਰਿੰਟ ਆਈਟਮ।
ਇਹ ਹੈਗੇ ਨੇ ਜੀ ਪ੍ਰਿੰਟਡ ਸੂਟ, 5-5 ਮੀਟਰ ਦੇ ਬਿਨਾਂ ਬੁਰਾਣੇ ਵਾਲੇ, 700 ਰੁਪਏ ਦੇ ਵਿੱਚ, ਪੰਜਾਬ 'ਚ ਫ੍ਰੀ ਸ਼ਿਪਿੰਗ ਦੇ ਨਾਲ। ਕਲਰ ਮੈਰੂਨ, ਗ੍ਰੀਨ ਤੇ ਕਾਫੀ ਵਾਈਨ ਜਿਹਾ ਕਲਰ ਆ। ਚਾਰ ਕਲਰ ਨੇ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਨੈਕਸਟ ਪ੍ਰਿੰਟ ਦਿੰਨੇ ਆ ਜੀ। ਇੱਦਾਂ ਰਹੇਗਾ ਪ੍ਰਿੰਟ ਇਹ, 5-5 ਮੀਟਰ ਦੇ ਸੂਟ। ਇੱਕ ਪ੍ਰਿੰਟ ਤੁਹਾਨੂੰ ਔਰੇਂਜ ਸ਼ੇਡ ਮਿਲ ਜਾਏਗਾ, ਇੱਕ ਮਿਲ ਜਾਏਗਾ ਜੀ ਪਿੰਕ ਕਲਰ, ਠੀਕ ਆ, ਤੇ ਇੱਕ ਮਿਲ ਜਾਏਗਾ ਫਰੋਜ਼ੀ। ਸਾਰਿਆਂ 'ਚ ਸੂਟ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ, ਕੋਈ ਚੱਕਰ ਹੀ ਨਹੀਂ ਹੈਗਾ। 6-6 ਸੂਟ ਨੇ ਇੱਕ ਇੱਕ ਕਲਰ ਦੇ ਵਿੱਚ। ਤੁਸੀਂ ਥਾਨ ਮੰਗਾਉਣੇ ਆ, ਥਾਨ ਮੰਗਾ ਸਕਦੇ ਹੋ। ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ। ਠੀਕ ਹੈ ਜੀ, ਬਹੁਤ ਸੋਹਣੇ ਕਲਰ ਤੇ ਬਹੁਤ ਸੋਹਣੇ ਜਿਹੇ ਪ੍ਰਿੰਟ। ਮੈਰੂਨ ਸ਼ੇਡ ਆ, ਰੈੱਡ ਮੈਰੂਨ ਸ਼ੇਡ ਆ ਜੀ, ਗ੍ਰੀਨ ਕਲਰ ਆ ਤੇ ਨੇਵੀ ਬਲੂ। ਠੀਕ ਹੈ, ਇਹ ਸਾਰੇ ਕਲਰ ਨੇ ਜੀ ਇਸ ਡਿਜ਼ਾਈਨ ਦੇ ਵਿੱਚ। ਪ੍ਰਾਈਸ ਰਹੇਗਾ 700, ਪੰਜਾਬ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਮੈਂ ਤੁਹਾਨੂੰ ਇੱਕ ਆਪਣਾ ਵਾਇਰਲ ਸੂਟ ਦਿਖਾ ਰਹੀ ਹਾਂ। ਇਹ ਸਾਡਾ ਸੂਟ ਬਹੁਤ ਜ਼ਿਆਦਾ ਵਾਇਰਲ ਹੋਇਆ ਤੇ ਅਸੀਂ ਬਹੁਤ ਸਾਰੇ ਇਹ ਸੂਟ ਦੇ ਆਰਡਰ ਲਏ ਆ। ਮਤਲਬ ਹਰੇਕ ਕਲਰ ਤੇ ਬਣਾਇਆ ਹੋਇਆ ਸੂਟ ਇਹ ਸਾਡੇ ਕੋਲ। ਗ੍ਰੇ ਕਲਰ ਤੇ ਆ, ਪਿੰਕ ਪੀਚ ਕਲਰ ਤੇ ਆ। ਗ੍ਰੇ ਵਾਲੇ ਸੂਟ ਤਾਂ ਅਸੀਂ ਬਹੁਤ ਸਾਰੇ ਬਣਾਏ ਆ। ਇਹ ਬਿਲਕੁਲ ਨਵਾਂ ਸ਼ੇਡ ਬਣ ਕੇ ਆਇਆ ਹੈ। 19,800 ਇਸ ਸੂਟ ਦਾ ਪ੍ਰਾਈਸ ਆ। ਠੀਕ ਹੈ ਜੀ, ਸੌਰੀ, 17,500 ਪ੍ਰਾਈਸ ਆ। 19 ਮੈਂ ਤਾਂ ਕਹਿਤਾ ਕਿਉਂਕਿ ਇਹਨਾਂ ਨੇ ਸਲਵਾਰ ਦੇ ਪੌਂਚਿਆਂ ਤੇ ਵਰਕ ਕਰਾਇਆ ਹੋਇਆ ਤੇ ਇਹਨਾਂ ਦਾ ਤਾਂ ਹੋਰ ਵੀ ਹੈਵੀ ਬਣਿਆ ਹੋਇਆ ਸੂਟ ਆ। ਇਹ ਪਿਓਰ ਵਿਸਕੋਸ ਔਰਗੈਂਜ਼ਾ, ਅਗਰ ਤੁਸੀਂ ਪੌਂਚਿਆਂ ਤੇ ਵਰਕ ਨਹੀਂ ਕਰਾਉਂਦੇ ਤਾਂ ਇਹ 17,500 ਦਾ ਸੂਟ ਆ। ਤੇ ਇਸ ਸੂਟ ਦਾ ਜਿਹੜੀ ਮੇਨ ਖਾਸੀਅਤ ਆ, ਉਹ ਹੈਗਾ ਜੀ ਇਸ ਸੂਟ ਦਾ ਦੁਪੱਟਾ।
ਮਤਲਬ ਕਿਸੇ ਵੀ ਕਲਰ ਤੇ ਇਹ ਡਿਜ਼ਾਈਨ ਤੁਸੀਂ ਬਣਾ ਲਓ। ਬਹੁਤ ਸਾਰੇ ਕਾਪੀ ਹੋਇਆ ਜੀ ਇਹ ਵਾਲਾ ਡਿਜ਼ਾਈਨ ਮੇਰਾ, ਅਲੱਗ-ਅਲੱਗ ਮੈਨੂੰ ਫੋਟੋਜ਼ ਆਈਆਂ ਸੀ ਵੀ ਬਣਵਾ ਲਿਆ ਇਦਾਂ ਦਾ, ਅਸੀਂ ਵੀ ਬਣਵਾ ਲਿਆ। ਤੇ ਬਹੁਤ ਪਿਆਰਾ ਸੂਟ ਹੈ ਹੈਵੀ ਦੁਪੱਟੇ ਦੇ ਨਾਲ। 17,800 ਜਾਂ 500 ਇਸ ਸੂਟ ਦਾ ਪ੍ਰਾਈਸ ਆ। ਤੇ ਦੇਖੋ ਜਿੱਦਾਂ ਹੁਣ ਇਹ ਸੂਟ ਅਸੀਂ ਰੈਡੀ ਕੀਤਾ ਹੋਇਆ ਸਾਰਾ ਹੀ, ਠੀਕ ਹੈ। ਇਹਦੇ ਨਾਲ ਪਲੇਨ ਸਲਵਾਰ ਤੁਹਾਨੂੰ ਪਿਓਰ ਕਰੇਪ ਦੀ ਮਿਲੇਗੀ। ਹੁਣ ਕਲਾਇੰਟ ਨੇ ਕੀ ਕੀਤਾ ਜੀ, ਕਹਿੰਦੇ ਕਲੀਆਂ ਵਾਲਾ ਪਲਾਜ਼ੋ ਬਣਾਉਣਾ ਨਾਲ, ਤੇ ਪਲਾਜ਼ੋ 'ਚ ਪਾਣੀ ਹੈ ਬੂਟੀ। ਇਹ ਅਨਸਟਿਚ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਬਣਾਇਆ ਜੀ ਅਸੀਂ ਕਲੀਆਂ ਵਾਲਾ ਪਲਾਜ਼ੋ ਤੇ ਵਿੱਚ ਪਾਤੀ ਹੈ ਬੂਟੀ, ਠੀਕ ਹੈ। ਤੁਸੀਂ ਇਦਾਂ ਕੁਛ ਅਲੱਗ ਕਰਵਾ ਸਕਦੇ ਹੋ, ਹਰ ਇੱਕ ਦੀ ਆਪਣੀ ਚੁਆਇਸ ਆ। ਤੇ ਨਾਲ ਉਹਨਾਂ ਨੇ ਕਿਹਾ ਵੀ ਮੈਨੂੰ ਸਲਵਾਰ ਵੀ ਜ਼ਰੂਰੀ ਚਾਹੀਦੀ ਆ ਤੇ ਸਲਵਾਰ ਤੇ ਵੀ ਵਰਕ ਚਾਹੀਦਾ। ਇਹ ਬਣਾਈ ਹੈ ਜੀ ਅਸੀਂ ਸਲਵਾਰ ਤੇ ਨਾਲ ਇਹ ਹੈਗਾ ਸਲਵਾਰ ਦੇ ਸਟ੍ਰੇਟ ਪੌਂਚਿਆਂ ਤੇ ਵਰਕ। ਇਹਦਾ ਪ੍ਰਾਈਸ ਅਪ ਜਾਏਗਾ ਕਿਉਂਕਿ ਇਹਦੇ ਨਾਲ ਅਸੀਂ ਕਲੀਆਂ ਵਾਲਾ ਪਲਾਜ਼ੋ ਲੂਜ਼ਰ ਵੀ ਦੇ ਰਹੇ ਹਾਂ ਤੇ ਸਲਵਾਰ ਤੇ ਵੀ ਵਰਕ ਵੀ ਦੇ ਰਹੇ ਹਾਂ। ਅਗਰ ਤੁਸੀਂ ਸਲਵਾਰ ਦੇ ਪੌਂਚਿਆਂ ਤੇ ਵਰਕ ਵਗੈਰਾ ਨਹੀਂ ਕਰਵਾਉਣਾ, ਕੁਛ ਇਦਾਂ ਦਾ ਹੀ ਯੂਨੀਕ ਜਿਹਾ ਸੂਟ ਬਣਾਉਣਾ, ਰਾਇਲ ਲੁੱਕ ਹੈ ਜੀ, ਬਿਲਕੁਲ ਰਾਇਲ। ਹਰੇਕ ਕਲਰ 'ਚ ਤੁਸੀਂ ਇਹਨੂੰ ਬਣਾਓਗੇ ਉਹੀ ਕਲਰ ਉੱਭਰ ਕੇ ਆਏਗਾ। ਹੁਣ ਇਹ ਡਿਜ਼ਾਈਨ ਹੈ ਜੀ, ਇਹ ਗੋਟਾ ਪੱਤੀ ਤੇ ਬਣਾਇਆ ਹੋਇਆ। ਇਹਦੇ ਨਾਲ ਦੁਪੱਟਾ ਬਿਲਕੁਲ ਸਿੰਪਲ ਰੱਖਿਆ, ਉਹਨੂੰ ਗੋਟਾ ਲਗਾਉਣਾ, ਜਸਟ ਬੂਟੀ ਪਾਈ ਹੈ ਦੁਪੱਟੇ 'ਚ ਇਹ ਵਾਲੀ ਗੋਟਾ ਪੱਤੀ ਦੇ। ਕੁਛ ਐਦਾਂ ਦਾ ਤੁਸੀਂ ਰੈਡੀ ਕਰਵਾਉਣਾ, ਐਦਾਂ ਦਾ ਹੋ ਜਾਏਗਾ। ਇਹ ਬਣਿਆ ਜੀ 8500 ਤੋਂ ਪਲੱਸ ਆ ਸੂਟ। ਇਹਦਾ ਪ੍ਰਾਈਸ ਐਕਚੁਅਲ 'ਚ ਹਲੇ ਕੱਢਣਾ ਹੈ ਕਿ ਕੀ ਪ੍ਰਾਈਸ ਨਿਕਲ ਰਿਹਾ ਇਹਦਾ। ਜੇ ਕਿਸੇ ਨੇ ਕੋਈ ਬਣਾਉਣਾ ਹੈ ਤਾਂ ਬਣਾ ਦਾਂਗੇ ਜੀ। ਕਰੇਪ ਦੀ ਸਲਵਾਰ ਇਹਦੇ ਨਾਲ ਤੇ ਪਲੇਨ ਦੁਪੱਟੇ ਦੇ ਨਾਲ ਇਹ ਸੂਟ ਮੇਬੀ ਇੱਥੇ ਹੈ ਜੀ 8-9 ਦੇ ਵਿੱਚ ਵਿੱਚ ਹੀ ਇਹ ਵਾਲਾ ਸੂਟ, ਠੀਕ ਹੈ। ਤੁਸੀਂ ਬਣਾਉਣਾ, ਇਹ ਵਾਲਾ ਡਿਜ਼ਾਈਨ ਵੀ ਅਸੀਂ ਤੁਹਾਨੂੰ ਰੈਡੀ ਕਰ ਦਾਂਗੇ। ਤੇ ਉਮੀਦ ਕਰਦੀ ਹਾਂ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਬਹੁਤ ਸਾਰਾ ਪਿਆਰ ਦੇ ਰਹੇ ਹੋ ਤੇ ਬਹੁਤ ਸੋਹਣੀਆਂ ਕਮੈਂਟਾਂ ਦੇ ਵਿੱਚ ਤੁਸੀਂ ਮੈਨੂੰ ਦੁਆਵਾਂ ਦੇ ਰਹੇ ਹੋ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਇਦਾਂ ਹੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ ਤੇ ਤੁਹਾਨੂੰ ਮੈਂ ਡੇਲੀ ਨਵੀਂ ਤੋਂ ਨਵੀਂ ਕਲੈਕਸ਼ਨ ਦਿਖਾਉਂਦੀ ਰਹਾਂਗੀ। Thank you so much.